ਪਠਾਣਮਾਜਰਾ ਸਾਹਿਬ ਨੂੰ ਕਹਿਣਾ ਚਾਹਾਂਗਾ ਕਿ ਘੱਟੋ ਘੱਟ ਮੁੱਖ ਮੰਤਰੀ ਜਿਹੜੇ ਰਹਿ ਚੁੱਕੇ ਨੇ, ਉਹਨਾਂ ਕੋਲ ਥੋੜੀ ਜਿਹੀ ਤਹਿਜ਼ੀਬ ਸਿੱਖੋ। ਤੁਸੀਂ ਹਜੇ ਪਹਿਲੀ ਦਫਾ ਐਮਐਲਏ ਬਣੇ ਹੋ ਤੇ ਮੈਂ ਪਿਛਲੇ ਵੀਹ ਸਾਲ ਦੇ ਵਿੱਚ ਘੱਟੋ ਘੱਟ ਅੱਠ ਸੌ ਐਮਐਲਏ ਦੇਖ ਲਏ ਨੇ ਜਿਹੜੇ ਕਦੀ ਬਾਅਦ ਚ ਇਸ ਅਸੈਂਬਲੀ ਦਾ ਹਿੱਸਾ ਨਹੀਂ ਬਣੇ। ਜੇ ਵਿਧਾਨ ਸਭਾ ਦੇ ਅੰਦਰ ਚੁਣੇ ਹੋਏ ਐਮਐਲਏਸ ਦੇ ਰਾਈਟ ਆ, ਉਸੇ ਤਰ੍ਹਾਂ ਜਿਹੜੇ ਪੱਤਰਕਾਰ ਉਹਨਾਂ ਦੇ ਵੀ ਆਪਣੇ ਇੱਕ ਰਾਈਟ। ਤੇ ਜੇ ਉੱਨੀ ਸੌ ਬਵੰਜਾ ਤੋਂ ਦੇਖ ਲਈਏ ਤਾਂ ਹੁਣ ਤੱਕ ਹਜ਼ਾਰਾਂ ਦੀ, ਲੱਖਾਂ ਦੀ ਗਿਣਤੀ ਦੇ ਵਿੱਚ ਐਮਐਲਏ ਆਏ ਨੇ, ਪਰ ਕਦੀ ਦੁਬਾਰਾ ਨਹੀਂ ਆਏ, ਖਾਸ ਕਰਕੇ ਚਾਹੇ ਉਹ ਸਤਾਰਾਂ, ਚਾਹੇ ਉਹ ਬਾਈ ਚ ਜਾਂ ਦੋ ਹਜ਼ਾਰ ਬਾਰਾਂ ਦੇ ਵਿੱਚ। ਤੇ ਤੁਸੀਂ ਧਰਤੀ ਤੇ ਟਿਕੇ ਰਹੋ। ਜਿਹੜਾ ਤੁਸੀਂ ਅੱਜ ਮੇਰੀ ਟੀਮ ਤੇ ਗੁੱਸਾ ਦਿਖਾਇਆ, ਡਰਾਇਆ, ਧਮਕਾਇਆ, ਜਾਨੋਂ ਮਾਰਨ ਦੀਆਂ ਗੱਲਾਂ ਕੀਤੀਆਂ ਹੈਗੀਆਂ ਨਾ, ਉਹ ਗੁੱਸੇ ਨੂੰ, ਉਸ ਐਨਰਜੀ ਨੂੰ ਤੁਸੀਂ ਆਪਣੇ ਹਲਕੇ ਸਨੌਰ ਦੇ ਵਿੱਚ ਦਿਖਾਓ, ਲੋਕਾਂ ਦੇ ਕੰਮ ਕਰੋ ਉਸ ਐਨਰਜੀ ਨੂੰ ਲੈ ਕੇ। ਔਰ ਤੁਹਾਡੇ ਨਾਲ ਮੇਰਾ ਵਾਅਦਾ ਰਿਹਾ ਕਿ ਅਸੀਂ ਲਗਾਤਾਰ ਤੁਹਾਡੇ ਹਲਕੇ ਦੇ ਵਿੱਚ ਪੰਜਾਬ ਦੀ ਜਨਤਾ ਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਜਿਹੜੇ ਸਨੌਰ ਤੋਂ ਹਰਮੀਤ ਸਿੰਘ ਪਠਾਣਮਾਜਰਾ ਜਿਹੜੇ ਸੱਤਾ ਦੇ ਨਸ਼ੇ ਦੇ ਵਿੱਚ ਚਕਨਾਚੂਰ ਹੋ ਪਏ ਨੇ, ਪੱਤਰਕਾਰਾਂ ਨੂੰ ਧਮਕੀਆਂ ਦਿੰਦੇ ਆ, ਉਹਨਾਂ ਨੇ ਆਪਣੇ ਹਲਕੇ 'ਚ ਕਿੰਨਾ ਕੀ ਵਿਕਾਸ ਕੀਤਾ ਉਹ ਅਸੀਂ ਦਿਖਾਵਾਂਗੇ। ਲਾਜ਼ਮੀ ਤੌਰ ਤੇ ਪਤਾ ਲੱਗੇ ਕਿ ਵਾਕਈ ਇਹਨਾਂ ਨੂੰ ਸੱਤਾ ਦਾ ਨਸ਼ਾ ਜਾਂ ਕੰਮ ਦਾ ਨਸ਼ਾ ਹੈਗਾ। ਇਸ ਕਰਕੇ ਮੇਰੀ ਬੇਨਤੀ ਆ ਕਿ ਆ ਜਿਹੜੀ ਤੁਸੀਂ ਧਮਕੀ ਦਿੱਤੀ ਹੈ, ਸਾਨੂੰ ਕੋਈ ਪਰਵਾਹ ਨਹੀਂ ਹੈ। ਭੱਜਦਿਆਂ ਨੂੰ ਵਾਹਣ ਇੱਕੋ ਜਿਹੇ ਹੁੰਦੇ ਨੇ। ਚੰਗਾ ਇਹ ਹੋਊਗਾ ਕਿ ਤੁਸੀਂ ਮਾਫੀ ਮੰਗੋ ਜਨਤਕ ਤੌਰ ਤੇ ਕਿ ਜਿਹੜੀ ਤੁਸੀਂ ਵਧੀਕੀ ਕੀਤੀ ਆ। ਅੱਜ aam aadmi party ਦੇ ਇੱਕ MLA ਹਰਮੀਤ ਸਿੰਘ ਪਠਾਣਮਾਜਰਾ ਵੱਲੋਂ ਸਾਡੀ ਟੀਮ ਸੰਦੀਪ ਲਾਧੂਕਾ ਔਰ ਮਨਦੀਪ ਸਿੰਘ ਦੇ ਨਾਲ ਜਿਸ ਤਰ੍ਹਾਂ ਵਧੀਕੀ ਕੀਤੀ ਆ, ਬਦਤਮੀਜ਼ੀ ਕੀਤੀ ਹੈਗੀ ਆ, ਬੁਰਸ਼ਾਗਰਦੀ ਦਿਖਾਈ ਆ, ਗੁੰਡਾਗਰਦੀ ਦਿਖਾਈ ਆ, ਇਹਦੀ ਸਾਰੇ ਪੰਜਾਬ ਨੇ ਨਿਖੇਧੀ ਕੀਤੀ ਆ। ਔਰ ਮੈਂ ਪਿਛਲੇ ਕਰੀਬ ਵੀਹ ਸਾਲ ਤੋਂ ਪੰਜਾਬ ਵਿਧਾਨ ਸਭਾ ਕਵਰ ਕਰਦਾ ਆ ਰਿਹਾ ਹਾਂ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੂੰ ਦੋ ਵਾਰਾਂ ਮੁੱਖ ਮੰਤਰੀ ਚੁੱਕਦਿਆਂ ਨੂੰ ਸਹੁੰ ਦੇਖਿਆ, ਕੈਪਟਨ ਅਮਰਿੰਦਰ ਸਿੰਘ ਹੁਣੀ, ਚਰਨਜੀਤ ਸਿੰਘ ਚੰਨੀ ਹੁਣੀ, ਪ੍ਰਕਾਸ਼ ਸਿੰਘ ਬਾਦਲ, ਕੈਪਟਨ ਅਮਰਿੰਦਰ ਸਿੰਘ, ਚਰਨਜੀਤ ਸਿੰਘ ਚੰਨੀ, ਕਿਸੇ ਵੀ ਮੁੱਖ ਮੰਤਰੀ ਨੇ ਪੱਤਰਕਾਰਾਂ ਦੇ ਨਾਲ ਇਸ ਤਰ੍ਹਾਂ ਦੀ ਕਦੀ ਵੀ ਵਧੀਕੀ ਨਹੀਂ ਕੀਤੀ, ਉਹ ਵੀ ਵਿਧਾਨ ਸਭਾ ਦੇ ਅੰਦਰ। ਜੇ ਵਿਧਾਨ ਸਭਾ ਦੇ ਅੰਦਰ ਚੁਣੇ ਹੋਏ ਐਮਐਲਏਸ ਦੇ ਰਾਈਟ ਆ, ਉਸੇ ਤਰ੍ਹਾਂ ਜਿਹੜੇ ਪੱਤਰਕਾਰ ਉਹਨਾਂ ਦੇ ਵੀ ਆਪਣੇ ਇੱਕ ਰਾਈਟ ਆ। ਔਰ ਜੋ ਅੱਜ aam aadmi party ਦੇ ਵਿਧਾਇਕ ਨੇ ਸੱਤਾ ਦੇ ਨਸ਼ੇ ਦੇ ਵਿੱਚ ਜੋ ਆਪਣੇ ਆਪ ਤੋਂ ਉਹਨੇ ਆਪਾ ਖਵਾਇਆ ਔਰ ਉਸ ਨੂੰ ਲੈ ਕੇ ਜਿਸ ਤਰ੍ਹਾਂ ਨਿਖੇਧੀ ਕੀਤੀ ਹੈ, ਮੈਂ ਉਹਨਾਂ ਨੂੰ ਪਠਾਣਮਾਜਰਾ ਸਾਹਿਬ ਨੂੰ ਕਹਿਣਾ ਚਾਹਾਂਗਾ ਕਿ ਘੱਟੋ ਘੱਟ ਮੁੱਖ ਮੰਤਰੀ ਜਿਹੜੇ ਰਹਿ ਚੁੱਕੇ ਨੇ, ਉਹਨਾਂ ਕੋਲ ਥੋੜੀ ਜਿਹੀ ਤਹਿਜ਼ੀਬ ਸਿੱਖੋ। ਤੁਸੀਂ ਹਜੇ ਪਹਿਲੀ ਦਫਾ ਐਮਐਲਏ ਬਣੇ ਹੋ, ਤੇ ਮੈਂ ਪਿਛਲੇ ਵੀਹ ਸਾਲ ਦੇ ਵਿੱਚ ਘੱਟੋ ਘੱਟ ਅੱਠ ਸੌ ਐਮਐਲਏ ਦੇਖ ਲਏ ਨੇ ਜਿਹੜੇ ਕਦੀ ਬਾਅਦ ਚ ਇਸ ਅਸੈਂਬਲੀ ਦਾ ਹਿੱਸਾ ਨਹੀਂ ਬਣੇ। ਤੇ ਜੇ ਉੱਨੀ ਸੌ ਬਵੰਜਾ ਤੋਂ ਦੇਖ ਲਈਏ ਤਾਂ ਹੁਣ ਤੱਕ ਹਜ਼ਾਰਾਂ ਦੀ, ਲੱਖਾਂ ਦੀ ਗਿਣਤੀ ਦੇ ਵਿੱਚ ਐਮਐਲਏ ਆਏ ਨੇ, ਪਰ ਕਦੀ ਦੁਬਾਰਾ ਨਹੀਂ ਆਏ, ਖਾਸ ਕਰਕੇ ਚਾਹੇ ਉਹ ਸਤਾਰਾਂ, ਚਾਹੇ ਉਹ ਬਾਈ ਚ ਜਾਂ ਦੋ ਹਜ਼ਾਰ ਬਾਰਾਂ ਦੇ ਵਿੱਚ। ਤੇ ਤੁਸੀਂ ਧਰਤੀ ਤੇ ਟਿਕੇ ਰਹੋ। ਜਿਹੜਾ ਤੁਸੀਂ ਅੱਜ ਮੇਰੀ ਟੀਮ ਤੇ ਗੁੱਸਾ ਦਿਖਾਇਆ, ਡਰਾਇਆ, ਧਮਕਾਇਆ, ਜਾਨੋਂ ਮਾਰਨ ਦੀਆਂ ਗੱਲਾਂ ਕੀਤੀਆਂ ਹੈਗੀਆਂ ਨਾ, ਉਹ ਗੁੱਸੇ ਨੂੰ, ਉਸ ਐਨਰਜੀ ਨੂੰ ਤੁਸੀਂ ਆਪਣੇ ਹਲਕੇ ਸਨੌਰ ਦੇ ਵਿੱਚ ਦਿਖਾਓ, ਲੋਕਾਂ ਦੇ ਕੰਮ ਕਰੋ ਉਸ ਐਨਰਜੀ ਨੂੰ ਲੈ ਕੇ। ਔਰ ਤੁਹਾਡੇ ਨਾਲ ਮੇਰਾ ਵਾਅਦਾ ਰਿਹਾ ਕਿ ਅਸੀਂ ਲਗਾਤਾਰ ਤੁਹਾਡੇ ਹਲਕੇ ਦੇ ਵਿੱਚ ਪੰਜਾਬ ਦੀ ਜਨਤਾ ਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਜਿਹੜੇ ਸਨੌਰ ਤੋਂ ਹਰਮੀਤ ਸਿੰਘ ਪਠਾਣਮਾਜਰਾ, ਜਿਹੜੇ ਸੱਤਾ ਦੇ ਨਸ਼ੇ ਦੇ ਵਿੱਚ ਚਕਨਾਚੂਰ ਹੋ ਪਏ ਨੇ, ਪੱਤਰਕਾਰਾਂ ਨੂੰ ਧਮਕੀਆਂ ਦਿੰਦੇ ਆ, ਉਹਨਾਂ ਨੇ ਆਪਣੇ ਹਲਕੇ 'ਚ ਕਿੰਨਾ ਕੀ ਵਿਕਾਸ ਕੀਤਾ ਉਹ ਅਸੀਂ ਦਿਖਾਵਾਂਗੇ। ਲਾਜ਼ਮੀ ਤੌਰ ਤੇ ਪਤਾ ਲੱਗੇ ਕਿ ਵਾਕਈ ਇਹਨਾਂ ਨੂੰ ਸੱਤਾ ਦਾ ਨਸ਼ਾ ਜਾਂ ਕੰਮ ਦਾ ਨਸ਼ਾ ਹੈਗਾ। ਔਰ ਰਹੀ ਗੱਲ ਪਠਾਣਮਾਜਰਾ ਸਾਹਿਬ, ਪੰਜਾਬ ਦੇ ਵੱਡੇ ਵੱਡੇ ਲੀਡਰ ਨੇ, ਪੰਜਾਬ ਦੇ ਵੱਡੇ ਵੱਡੇ ਮੁੱਖ ਮੰਤਰੀ ਰਹੇ ਨੇ, ਨਾ ਸਾਨੂੰ ਕਿਸੇ ਤੋਂ ਡਰ ਲੱਗਦਾ ਤੇ ਨਾ ਅਸੀਂ ਕਿਸੇ ਨੂੰ ਡਰਾਉਂਦੇ ਹਾਂ। ਨਿਰੋਲ ਰੂਪ ਵਿੱਚ ਨਿਡਰ ਨਿਰਪੱਖ ਪੱਤਰਕਾਰੀ ਕਰਦੇ ਹਾਂ ਤੇ ਪੱਤਰਕਾਰੀ ਕਰਦੇ ਰਹਾਂਗੇ। ਔਰ ਇੱਕ ਹੋਰ ਗੱਲ, ਤੁਹਾਡੇ ਵਾਸਤੇ ਕਾਨੂੰਨੀ ਦਰਵਾਜ਼ੇ ਖੁੱਲ੍ਹੇ ਨੇ, ਡਿਸਟ੍ਰਿਕਟ ਕੋਰਟ ਤੋਂ ਲੈ ਕੇ ਹਾਈ ਕੋਰਟ, ਹਾਈ ਕੋਰਟ ਤੋਂ ਤਾਂ ਲੈ ਕੇ ਸੁਪਰੀਮ ਕੋਰਟ ਤੱਕ, ਤੇ ਅਸੀਂ ਵੀ ਉੱਥੋਂ ਤੱਕ ਜਿਹੜੀ ਅਸੀਂ ਖਬਰ ਕਰਦੇ ਹਾਂ ਤੇ ਕਰਾਂਗੇ ਤੇ ਜੋ ਕੀਤੀਆਂ ਅਸੀਂ ਪੂਰਨ ਤੌਰ ਤੇ ਸਾਨੂੰ ਭਰੋਸਾ ਹੁੰਦਾ, ਵਿਸ਼ਵਾਸ ਹੁੰਦਾ। ਜੇ ਤੁਹਾਨੂੰ ਲੱਗਦਾ ਕਿ ਖਬਰ ਗਲਤ ਆ, ਤੁਸੀਂ ਕੋਰਟ ਦਾ ਦਰਵਾਜ਼ਾ ਖੜਕਾ ਸਕਦੇ, ਲੇਕਿਨ ਜਿਹੜੀ ਅੱਜ ਤੁਸੀਂ ਗੁੰਡਾਗਰਦੀ ਦਿਖਾਈ ਆ ਉਹ ਕਦੀ ਵੀ ਬਰਦਾਸ਼ਤ ਨਹੀਂ ਕੀਤੀ ਜਾਊਗੀ। ਸਮੁੱਚਾ ਪੰਜਾਬੀ ਮੀਡੀਆ ਭਾਈਚਾਰਾ ਸਾਡੇ ਨਾਲ ਆ ਔਰ ਅਸੀਂ ਹਮੇਸ਼ਾ ਨਿਰਪੱਖਤਾ ਦੇ ਤੌਰ ਤੇ, ਨਿਡਰਤਾ ਦੇ ਤੌਰ ਤੇ ਪੱਤਰਕਾਰੀ ਕੀਤੀ ਆ, ਕਰ ਰਹੇ ਹਾਂ ਤੇ ਕਰਦੇ ਰਹਾਂਗੇ। ਤੇ ਮੈਂ ਸਰਦਾਰ ਭਗਵੰਤ ਸਿੰਘ ਮਾਨ, ਸੂਬੇ ਦੇ ਮੁੱਖ ਮੰਤਰੀ ਪੰਜਾਬ, ਵਿਧਾਨ ਸਭਾ ਦੇ ਸਪੀਕਰ kultar singh sandhwan ਅੱਗੇ ਵੀ ਬੇਨਤੀ ਕਰਨਾ ਚਾਹੁੰਦਾ ਕਿ ਘੱਟੋ ਘੱਟ ਅਜਿਹੇ ਜਿਹੜੇ ਮਾਣਯੋਗ ਐਮਐਲਏ ਨੇ ਉਹਨਾਂ ਨੂੰ ਥੋੜ੍ਹਾ ਜਿਹਾ ਮਰਿਆਦਾ ਦਾ ਪਾਠ ਪੜ੍ਹਾਓ, ਉਹਨਾਂ ਨੂੰ ਇਹ ਨਾ ਸੱਤਾ ਦੇ ਨਸ਼ੇ ਚੋਂ ਬਾਹਰ ਰਹਿਣ, ਧਰਤੀ ਤੇ ਪੈਰ ਰੱਖਣ। ਇਹ ਦੁਨੀਆ ਵਾ, ਇੱਥੇ ਕਈ ਐਮਐਲਏ ਆਏ ਨੇ ਤੇ ਕਈਆਂ ਨੇ ਚਲੇ ਜਾਣਾ ਤੇ ਕਈ ਦੁਬਾਰਾ ਨਹੀਂ ਆਉਂਦੇ, ਲੇਕਿਨ ਅਸੈਂਬਲੀ ਦੀਆਂ ਕੰਧਾਂ ਵੀ ਯਾਦ ਕਰਦੀਆਂ ਕਿ ਸੋਲ੍ਹਵੀਂ ਵਿਧਾਨ ਸਭਾ ਦੇ ਵਿੱਚ ਜਾਂ ਪੰਦਰਵੀਂ ਵਿਧਾਨ ਸਭਾ ਜਾਂ ਚੌਦ੍ਹਵੀਂ ਵਿਧਾਨ ਸਭਾ ਦੇ ਵਿੱਚ ਉਹ ਐਮਐਲਏ ਸੀ ਜਿਨ੍ਹਾਂ ਨੇ ਬਹੁਤ ਵਧੀਆ ਕੰਮ ਕੀਤਾ ਤੇ ਉਹ ਅਸੈਂਬਲੀ ਦੀਆਂ ਕੰਧਾਂ ਵੀ ਯਾਦ ਕਰਦੀਆਂ। ਅਜਿਹੇ ਕੰਮ ਕਰੋ ਕਿ ਲੋਕ ਤੁਹਾਨੂੰ ਯਾਦ ਕਰਨ, ਅਜਿਹੇ ਕੰਮ ਨਾ ਕਰੋ ਕਿ ਬਾਥਰੂਮਾਂ ਵਿੱਚੋਂ ਬੈਠ ਕੇ ਵੀਡੀਓ ਗੰਦੀਆਂ ਗੰਦੀਆਂ ਬਣਾਓ ਤੇ ਫਿਰ ਪੱਤਰਕਾਰਾਂ ਨੂੰ ਧਮਕੀਆਂ ਦਿਓ। ਇਸ ਕਰਕੇ ਮੇਰੀ ਬੇਨਤੀ ਆ ਕਿ ਆਹ ਜਿਹੜੀ ਤੁਸੀਂ ਧਮਕੀ ਦਿੱਤੀ ਹੈ, ਸਾਨੂੰ ਕੋਈ ਪਰਵਾਹ ਨਹੀਂ ਆ। ਭੱਜਦਿਆਂ ਨੂੰ ਵਾਹਣ ਇੱਕੋ ਜਿਹੇ ਹੁੰਦੇ ਨੇ। ਅਸੀਂ ਚਾਹੇ ਤੁਸੀਂ ਕਹਿੰਦੇ ਤੁਹਾਡੇ ਹਲਕੇ ਦੇ ਵਿੱਚ ਆ ਕੇ ਦੱਸਾਂਗੇ ਅਸੀਂ ਲਾਜ਼ਮੀ ਤੌਰ ਤੇ, ਇਹ ਤੁਹਾਡੇ ਨਾਲ ਮੇਰਾ ਪੱਕਾ ਵਾਅਦਾ ਰਿਹਾ ਕਿ ਤੁਸੀਂ ਆਪਣੇ ਹਲਕੇ 'ਚ ਕਿੰਨਾ ਕੰਮ ਕੀਤਾ। ਸੱਤਾ ਦਾ ਨਸ਼ਾ ਬੋਲਦਾ ਜਾਂ ਕੰਮ ਦਾ ਨਸ਼ਾ ਬੋਲਦਾ? ਤੇ ਫਿਰ kultar singh sandhwan ਸਾਹਿਬ ਔਰ bhagwant mann ਸਾਹਿਬ ਸੂਬੇ ਦੇ ਮੁੱਖ ਮੰਤਰੀ, ਕਿ ਘੱਟੋ ਘੱਟ ਅਜਿਹੇ ਤੁਹਾਡੇ ਜਿਹੜੇ ਚੁਣੇ ਹੋਏ ਐਮਐਲਏ ਨੇ ਉਹਨਾਂ ਨੂੰ ਇੱਕ ਮਰਿਆਦਾ ਦਾ ਪਾਠ ਪੜ੍ਹਾਓ, ਓਰੀਐਂਟੇਸ਼ਨ ਕੈਂਪ ਲਗਾਓ ਕਿ ਜਿਹੜਾ ਮੀਡੀਆ ਲੋਕਤੰਤਰ ਦਾ ਚੌਥਾ ਥੰਮ੍ਹ ਆ, ਉਹਨਾਂ ਦੇ ਨਾਲ ਕਿਵੇਂ ਨਿਪਟਣਾ ਹੈਗਾ। ਘੱਟੋ ਘੱਟ ਤਹਿਜ਼ੀਬ ਤਹਿਜ਼ੀਬ ਤੁਹਾਡੀ ਜਿਹੜੀ ਹੈ, ਤੁਹਾਡੀ ਰਫਤਾਰ, ਗੁਫਤਾਰ, ਦਸਤਾਰ ਉਹ ਬਹੁਤ ਮੈਟਰ ਕਰਦੀ ਹੈ। ਚੁਣੇ ਹੋਏ ਨੁਮਾਇੰਦੇ ਛੱਡੋ, ਅਸੀਂ ਤੇ ਪੰਜਾਬੀ ਜਿਹੜੇ ਐਂਟੀ ਸੋਸ਼ਲ ਐਲੀਮੈਂਟ ਨੇ, ਜਿਹੜੇ ਗੈਰ ਸਮਾਜਿਕ ਅਨਸਰ, ਅਗਰ ਉਹ ਵੀ ਗੁੰਡਾਗਰਦੀ ਅੱਜ ਕਰ ਰਹੇ ਨੇ ਤੇ ਲੋਕੀ ਉਹਨਾਂ ਨੂੰ ਵੀ ਮਾੜਾ ਕਹਿੰਦੇ ਨੇ। ਤੇ ਤੁਸੀਂ ਤੇ ਜਨਾਬ ਵੀਰ ਵੱਡੇ ਚੁਣੇ ਹੋਏ ਨੁਮਾਇੰਦੇ ਹੋ, ਹਲਕੇ ਦੇ ਲੋਕਾਂ ਨੇ ਤੁਹਾਨੂੰ ਮਾਣ ਦਿੱਤਾ ਹੈਗਾ, ਉਸ ਮਾਣ ਦਾ ਮਰਿਆਦਾ, ਉਸ ਮਾਣ ਦੀ ਇੱਜ਼ਤ ਕਰੋ, ਨਾ ਕਿ ਪੱਤਰਕਾਰਾਂ ਨੂੰ ਧਮਕੀਆਂ ਦਿਓ ਤੇ ਨਾ ਸਾਨੂੰ ਕਿਸੇ ਦੀ ਧਮਕੀ ਦੀ ਪ੍ਰਵਾਹ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਮੈਂ ਗੱਲ ਕਰਨਾ ਚਾਹਾਂਗਾ। ਮੇਰੇ ਤੋਂ ਕਈ ਸੀਨੀਅਰ ਪੱਤਰਕਾਰ ਨੇ ਕਿਹਾ, ਕਾਕਾ ਜੀ, ਸਰਦਾਰ ਜੀ, ਕੈਪਟਨ ਅਮਰਿੰਦਰ ਸਿੰਘ ਬੜੇ ਅਦਬ ਦੇ ਨਾਲ ਬੋਲਦੇ ਨੇ, ਚਰਨਜੀਤ ਸਿੰਘ ਚੰਨੀ ਸਾਹਿਬ ਵੀ ਬਾਈ ਜੀ, ਵੀਰ ਜੀ ਕਹਿ ਕੇ ਬੋਲਦੇ ਨੇ, ਸਰਦਾਰ ਭਗਵੰਤ ਸਿੰਘ ਮਾਨ ਵੀ ਨਾਮ ਲੈ ਕੇ ਰਿਸਪੈਕਟ ਦੇ ਨਾਲ ਬੋਲਦੇ ਨੇ। ਤੇ ਘੱਟੋ ਘੱਟ ਜੇ ਪਿਛਲੇ ਮੁੱਖ ਮੰਤਰੀ ਸਾਹਿਬਾਨਾਂ ਕੋਲ ਨਹੀਂ ਕੁਝ ਸਿੱਖਣਾ ਤੇ ਤੁਹਾਡੇ ਤੇ ਆ, ਪਰ ਘੱਟੋ ਘੱਟ ਆਪਣੇ ਜਿਹੜੇ ਤੁਹਾਡੇ ਮੁੱਖ ਮੰਤਰੀ ਨੇ ਭਗਵੰਤ ਮਾਨ ਸਾਹਿਬ, ਤੁਹਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਸਾਹਿਬ, ਉਹਨਾਂ ਕੋਲ ਸਿੱਖ ਲਓ ਕਿ ਉਹ ਪੱਤਰਕਾਰਾਂ ਦੇ ਨਾਲ ਕਿਸ ਲਹਿਜੇ ਦੇ ਨਾਲ ਪੇਸ਼ ਆਉਂਦੇ ਨੇ। ਤੇ ਸਾਨੂੰ ਇਸ ਇਸ ਕਰਕੇ ਫਿਰ ਮੇਰੀ ਮੈਂ ਤੁਹਾਨੂੰ ਕਹਿ ਰਿਹਾ ਹੈਗਾ ਕਿ ਜਿਹੜੀ ਤੁਸੀਂ ਅੱਜ ਵਧੀਕੀ ਕੀਤੀ ਆ ਵਿਧਾਨ ਸਭਾ ਦੇ ਅੰਦਰ, ਬਹੁਤ ਮਾੜੀ ਆ, ਨਿੰਦਾ ਕਰਨ ਵਾਲੀ ਆ, ਲੋਕਾਂ ਨੇ ਨਿੰਦਾ ਕੀਤੀ ਆ। ਚੰਗਾ ਇਹ ਹੋਊਗਾ ਕਿ ਤੁਸੀਂ ਮਾਫੀ ਮੰਗੋ ਜਨਤਕ ਤੌਰ ਤੇ ਕਿ ਜਿਹੜੀ ਤੁਸੀਂ ਵਧੀਕੀ ਕੀਤੀ ਅੱਜ। ਜੇ ਤੁਹਾਨੂੰ ਲੱਗਦਾ ਕਿ ਅਸੀਂ ਖਬਰ ਗਲਤ ਕੀਤੀ ਆ ਤੇ ਤੁਹਾਡੇ ਵਾਸਤੇ ਡਿਸਟ੍ਰਿਕਟ ਕੋਰਟ ਤੋਂ ਲੈ ਕੇ ਸੁਪਰੀਮ ਕੋਰਟ ਤੱਕ ਦਰਵਾਜ਼ੇ ਖੁੱਲ੍ਹੇ ਨੇ ਤੇ ਅਸੀਂ ਜਿਹੜੀ ਆਪਣੀ ਖਬਰ ਦਿਖਾਈ ਆ ਉਸ ਤੇ ਅਸੀਂ ਅੱਜ ਵੀ ਪਹਿਰਾ ਦੇ ਰਹੇ ਹਾਂ। ਇਸ ਕਰਕੇ ਪਲੀਜ਼ ਅਜਿਹੇ ਕੰਮ ਨਾ ਕਰੋ ਕਿ ਇੱਕ ਚੁਣਿਆ ਹੋਇਆ ਲੀਡਰ, ਚੁਣਿਆ ਹੋਇਆ ਨੁਮਾਇੰਦਾ ਜਿਹੜਾ ਪੱਤਰਕਾਰਾਂ ਨੂੰ ਧਮਕੀਆਂ ਦਊਗਾ। ਇਸ ਕਰਕੇ ਅਸੀਂ ਕੋਈ ਗੁਨਾਹ ਨਹੀਂ ਕੀਤਾ, ਪੱਤਰਕਾਰੀ ਸਾਡਾ ਫਰਜ਼ ਆ, ਨਿਰਪੱਖ ਹਾਂ, ਨਿਰਪੱਖ ਰਹਾਂਗੇ, ਨਿਡਰ ਰਹਾਂ, ਨਿਡਰ ਰਹਾਂਗੇ, ਬੇਬਾਕੀ ਦੇ ਨਾਲ ਪੰਜਾਬ ਦੇ ਮਸਲੇ ਵੀ ਉਠਾਉਂਦੇ ਰਹਾਂਗੇ, ਉਠਾ ਰਹੇ ਹਾਂ ਤੇ ਉਠਾਏ ਵੀ ਸੀ। ਤੇ ਕਾਈਂਡਲੀ ਤੁਹਾਡੇ ਜਿਹੜੇ ਮਨ ਦੇ ਵਿੱਚ ਭਰਮ ਭੁਲੇਖਾ ਵਾ ਉਹਨੂੰ ਦੂਰ ਕਰ ਦਿਓ। ਚੰਗੀ ਗੱਲ ਆ, ਤੁਹਾਡੀ ਸਿਹਤ ਵਾਸਤੇ ਵੀ ਚੰਗੀ ਗੱਲ ਆ, ਸਾਡੀ ਸਿਹਤ ਵਾਸਤੇ ਵੀ ਚੰਗੀ ਗੱਲ ਆ। ਇਸ ਕਰਕੇ ਸਾਡਾ ਕੰਮ ਆ ਪੱਤਰਕਾਰੀ, ਤੁਸੀਂ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਹੋ, ਸਾਡਾ ਚੁਣੇ ਹੋਏ ਨੁਮਾਇੰਦਾ ਨੁਮਾਇੰਦਿਆਂ ਤੋਂ ਸਵਾਲ ਜਵਾਬ ਕਰਨਾ ਸਾਡਾ ਲੋਕਤੰਤਰ ਦੇ ਵਿੱਚ ਰਾਈਟ ਆ। ਜਿਸ ਕਰਕੇ ਅਸੀਂ ਕਿਸੇ ਦੇ ਨਾ ਤੁਹਾਡੇ ਨਾਲ ਸਾਡਾ ਕੋਈ ਵੱਟ ਦਾ ਰੌਲਾ, ਨਾ ਸਾਡੀ ਕੋਈ ਨਿੱਜੀ ਦੁਸ਼ਮਣੀ ਆ। ਅਸੀਂ ਤੇ ਹਰ ਰੋਜ਼ ਹਰ ਪਾਰਟੀ ਦੇ ਮਸਲਿਆਂ ਨੂੰ ਲੈ ਕੇ, ਪੰਜਾਬ ਦੇ ਭਖਦਿਆਂ ਮਸਲਿਆਂ ਨੂੰ ਲੈ ਕੇ ਅਸੀਂ ਪੰਜਾਬ ਦੇ ਲੋਕਾਂ ਦੀ ਗੱਲ ਆਪਣੇ ਪਲੇਟਫਾਰਮ ਤੋਂ ਜਰੀਏ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਅਸੀਂ ਕੋਈ ਗੁਨਾਹ ਨਹੀਂ ਕੀਤਾ, ਕੋਈ ਜੁਰਮ ਨਹੀਂ ਕੀਤਾ। ਹਾਂ, ਤੁਸੀਂ ਗੁਨਾਹ ਵੀ ਕੀਤਾ ਔਰ ਜੁਰਮ ਵੀ ਕੀਤਾ ਹੈਗਾ। ਜੇ ਤੁਸੀਂ ਸਾਡੇ ਖਿਲਾਫ ਕੋਰਟ ਦਾ ਦਰਵਾਜ਼ਾ ਖੜਕਾਓਗੇ ਤੇ ਸਾਡੇ ਕੋਲ ਵੀ ਰਾਈਟ ਹੈਗਾ, ਅਸੀਂ ਵੀ ਰਾਈਟ ਕਾਨੂੰਨ ਦੇ ਤਹਿਤ ਅਸੀਂ ਵੀ ਸੁਪਰੀਮ ਕੋਰਟ ਤੱਕ ਲੜਾਂਗੇ ਕਿ ਜਿਹੜਾ ਤੁਸੀਂ ਸਾਨੂੰ ਧਮਕੀ ਦਿੱਤੀ ਹੈਗੀ ਆ ਤੇ ਸਾਨੂੰ ਧਮਕੀਆਂ ਦੀ ਪਰਵਾਹ ਨਹੀਂ ਆ। ਤੇ ਫਿਰ ਮੇਰੀ ਦੁਬਾਰਾ ਜਿਹੜੀ ਬੇਨਤੀ ਆ ਤੁਹਾਡੇ ਅੱਗੇ ਨਹੀਂ ਪਠਾਨ ਮਾਜਰਾ ਸਾਹਿਬ, ਭਗਵੰਤ ਸਿੰਘ ਮਾਨ ਸਾਹਿਬ ਮੁੱਖ ਮੰਤਰੀ ਪੰਜਾਬ ਔਰ kultar singh sandhwan ਕਿ ਘੱਟੋ ਘੱਟ ਪਾਰਟੀ ਨੂੰ ਪੰਜਾਬ ਦੀ ਜਨਤਾ ਨੇ ਬਹੁਤ ਵੱਡਾ ਮਾਣ ਦਿੱਤਾ, ਉਸ ਮਾਣ ਦਾ ਸਤਿਕਾਰ ਕਰੋ, ਉਹਦਾ ਆਦਰ ਕਰੋ, ਧਮਕੀਆਂ ਨਾ ਦਿਓ। ਔਰ ਜਿਹੜੇ aam aadmi party ਦੇ ਬੇਲਗਾਮ ਐਮਐਲਏ ਨੇ ਉਹਨਾਂ ਨੂੰ ਪਲੀਜ਼ ਨਕੇਲ ਪਾਓ, ਸਮਝਾਓ ਕਿ ਇਹ ਜਿਹੜੀਆਂ ਵਾਰ ਜਿਹੜੀਆਂ ਕੁਰਸੀਆਂ ਵਾਰ-ਵਾਰ ਨਹੀਂ ਮਿਲਦੀਆਂ, ਕੁਰਸੀ ਤੇ ਬੈਠਣ ਵਾਲੇ ਤੇ ਨਿਰਭਰ ਕਰਦਾ ਹੈਗਾ ਕਿ ਉਹ ਕੁਰਸੀ ਦੀ ਕਿੰਨੀ ਇੱਜ਼ਤ ਕਰਦਾ। ਤੇ ਤੁਸੀਂ ਅੱਜ ਹਰਮੀਤ ਸਿੰਘ ਪਠਾਣਮਾਜਰਾ ਸਾਹਿਬ ਤੁਸੀਂ ਸਾਬਤ ਕਰ ਦਿੱਤਾ ਹੈਗਾ, ਤੁਹਾਡੀ ਜਿਹੜੀ ਵੀਡੀਓ ਵਾਇਰਲ ਹੋਈ ਸੀ ਕਿ ਤੁਹਾਡੇ ਕਿਰਦਾਰ ਦੇ ਵਿੱਚ ਕੋਈ ਫਰਕ ਨਹੀਂ ਪਿਆ ਹੈਗਾ। ਮਾਫੀ ਦੇ ਨਾਲ ਕਵਾਂਗੇ ਕਿ ਉਹ ਉਸ ਵੀਡੀਓ ਜਿਹੜੀ ਤੁਹਾਡੀ ਅਸ਼ਲੀਲ ਆਈ ਸੀ, ਉਸ ਅਸ਼ਲੀਲ ਵੀਡੀਓ ਤੋਂ ਲੈ ਕੇ ਜਿਹੜੀ ਅੱਜ ਤੁਸੀਂ ਸਾਡੀ ਟੀਮ ਨੂੰ ਧਮਕੀ ਦਿੱਤੀ ਹੈ ਸੰਦੀਪ ਸਿੰਘ ਲਾਧੂਕਾ ਔਰ ਮਨਦੀਪ ਸਿੰਘ ਨੇ, ਉਹਨੇ ਸਾਬਤ ਕਰ ਦਿੱਤਾ ਹੈਗਾ ਕਿ ਤੁਸੀਂ ਤੁਹਾਡਾ ਕਿਰਦਾਰ ਕੀ ਆ। ਔਰ ਸਾਡੇ ਕਿਰਦਾਰ ਬਾਰੇ ਤੁਸੀਂ ਜੇ ਚੈੱਕ ਕਰਨਾ ਹੈਗਾ ਨਾ ਤੇ ਅੱਜ ਤੋਂ ਜਿੰਨੇ ਵੀ ਐਮਐਲਏ ਹੋਣ, ਬਾਨਵੇਂ ਐਮਐਲਏ ਨੇ ਤੁਹਾਡੇ ਤੇ ਦੂਜੀਆਂ ਪਾਰਟੀਆਂ ਵਾਲੇ ਇੱਕ ਸੌ ਸਤਾਰਾਂ ਐਮਐਲਏ, ਔਰ ਪਿਛਲੇ ਪਾਰਟੀਆਂ ਦੀਆਂ ਸਰਕਾਰਾਂ ਤੋਂ ਵੀ ਚੈੱਕ ਕਰ ਲਿਓ ਔਰ kultar singh sandhwan ਸਾਹਿਬ ਤੋਂ ਵੀ ਚੈੱਕ ਕਰ ਲਿਓ ਤੇ bhagwant mann ਸਾਹਿਬ ਤੋਂ ਵੀ ਚੈੱਕ ਕਰ ਲਿਓ ਕਿ ਅਸੀਂ ਕੀ ਹਾਂ। ਤੇ ਅਸੀਂ ਪੰਜਾਬ ਦੀ ਗੱਲ ਕਰਦੇ ਹਾਂ ਤੇ ਤੁਹਾਡਾ ਸਾਡਾ ਕੋਈ ਵੈਰ ਨਹੀਂ ਹੈਗਾ, ਲੇਕਿਨ ਤੁਸੀਂ ਜਿਹੜੀ ਧਮਕੀ ਦਿੱਤੀ ਹੈਗੀ ਨਾ, ਸਾਨੂੰ ਅਜਿਹੀਆਂ ਧਮਕੀਆਂ ਦੀ ਕੋਈ ਪਰਵਾਹ ਨਹੀਂ ਹੈਗੀ। ਬਹੁਤ ਬਹੁਤ ਸ਼ੁਕਰੀਆ।